ਜਦੋਂ ਤੋਂ AI ਆਇਆ ਹੈ, ਉਦੋਂ ਤੋਂ ਲੋਕਾਂ ਨੂੰ ਐਵੇਂ ਲੱਗ ਰਿਹਾ ਹੈ ਕਿ ਪੜ੍ਹੇ ਲਿਖੇ ਲੋਕਾਂ ਦੀਆਂ ਨੌਕਰੀਆਂ ਜਿਹੜੀਆਂ ਨੇ AI ਖਾ ਜਾਏਗਾ। ਜਿਨ੍ਹਾਂ ਲੋਕਾਂ ਦੀ ਰੋਟੀ ਨੌਕਰੀਆਂ ਦੇ ਸਿਰ ਤੇ ਚੱਲਦੀ ਹੈ, ਉਹਨਾਂ ਵਾਸਤੇ AI ਬਹੁਤ ਹੀ ਖਤਰਨਾਕ ਚੀਜ਼ ਹੈ। ਪਰ ਮੈਨੂੰ ਲੱਗਦਾ ਦੋਸਤੋ, ਤੁਸੀਂ ਬਹੁਤ ਸਾਰੇ ਲੋਕਾਂ ਤੋਂ ਇਹ ਗੱਲਾਂ ਸੁਣੀਆਂ ਹੋਣਗੀਆਂ, ਦੇਖੀਆਂ ਵੀ ਹੋਣਗੀਆਂ, ਪਰ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਬੰਦਾ ਹੋਵੇ ਜਿਹਦੀ AI ਕਰਕੇ ਨੌਕਰੀ ਹੁਣ ਤੱਕ ਗਈ ਹੋਵੇ। ਨਹੀਂ, ਅਜਿਹਾ ਹੋ ਹੀ ਨਹੀਂ ਸਕਦਾ, ਕਿਉਂਕਿ ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਜਿਹੜਾ AI ਬਣਾਇਆ ਗਿਆ, ਲੋਕਾਂ ਦੀ ਮਦਦ ਦੇ ਲਈ ਬਣਾਇਆ ਗਿਆ, ਨਾ ਕਿ ਲੋਕਾਂ ਦੀ ਨੌਕਰੀਆਂ ਖੋਹਣ ਵਾਸਤੇ ਬਣਾਇਆ ਗਿਆ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਾਂ ਕਿ 2025-26 ਦੇ ਵਿੱਚ ਕਿਵੇਂ ਤੁਸੀਂ ਬਿਜ਼ਨਸ ਨੂੰ ਬੂਸਟ ਕਰ ਸਕਦੇ ਹੋ AI technology ਦੇ ਨਾਲ, ਕਿਸ ਤਰੀਕੇ ਦੇ ਨਾਲ AI ਤੁਹਾਡੀ ਹੈਲਪ ਕਰ ਸਕਦਾ ਹੈ, ਤੁਹਾਡਾ ਵਰਕਲੋਡ ਘੱਟ ਕਰਕੇ, ਚੀਜ਼ਾਂ ਨੂੰ ਆਟੋਮੇਟ ਕਰਕੇ ਤੁਹਾਡੇ ਬਿਜ਼ਨਸ ਨੂੰ ਕਿਵੇਂ ਉੱਪਰ ਲੈ ਕੇ ਜਾ ਸਕਦਾ ਹੈ। ਅਸਲ ਦੇ ਵਿੱਚ AI ਇੱਕ ਅਜਿਹਾ ਟੂਲ ਹੈ ਜਿਹੜਾ ਮਸ਼ੀਨਾਂ ਨੂੰ ਇਨਸਾਨਾਂ ਦੀ ਤਰ੍ਹਾਂ ਸਮਝਣ ਵਾਸਤੇ, ਸੋਚਣ ਵਾਸਤੇ ਮਜਬੂਰ ਕਰਦਾ ਹੈ ਤੇ ਫਿਰ ਉਹਦੇ ਵਿੱਚੋਂ ਫਿਲਟਰ ਆਊਟ ਕਰਕੇ ਸਹੀ ਤਰੀਕੇ ਦੱਸਦਾ ਹੈ ਕਿ ਬਿਜ਼ਨਸ ਨੂੰ ਜਾਂ ਫਿਰ ਕਿਸੇ ਸਿਸਟਮ ਨੂੰ ਕਿਵੇਂ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ। ਮਸ਼ੀਨਾਂ ਦੇ ਇਸ ਤਰੀਕੇ ਦੇ ਨਾਲ ਤਿਆਰ ਹੋਣ ਦੇ ਨਾਲ ਮਨੁੱਖਾਂ ਦਾ ਵਿਕਾਸ ਹੋਇਆ, ਨਾ ਕਿ ਨੁਕਸਾਨ ਹੋਇਆ। ਜੇ ਅਸੀਂ ਗੱਲ ਕਰਦੇ ਹਾਂ ਕੰਪਿਊਟਰ ਯੁੱਗ ਦੀ, ਪਹਿਲਾਂ ਜਦੋਂ ਕੰਪਿਊਟਰ ਯੁੱਗ ਆਇਆ ਸੀ ਤੇ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਹੁਣ ਟੈਕਨੋਲੋਜੀ ਜਿਹੜੀ ਆ ਵੱਧ ਚੁੱਕੀ ਹੈ। ਹਰ ਸਿਸਟਮ ਦੇ ਵਿੱਚ ਕੰਪਿਊਟਰ ਨੇ ਐਂਟਰ ਕਰ ਚੁੱਕਾ ਹੈ, ਚਾਹੇ ਉਹ ਮੈਡੀਕਲ ਸਿਸਟਮ ਹੈਗਾ, ਚਾਹੇ ਉਹ ਐਗਰੀਕਲਚਰ ਸਿਸਟਮ ਹੈਗਾ। ਇਸੇ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ AI ਹਰ ਸਿਸਟਮ ਦੇ ਵਿੱਚ ਆ ਜਾਏਗਾ ਔਰ AI ਜਿਹੜਾ ਨਾ ਹਰ ਸਿਸਟਮ ਨੂੰ ਇੱਕ ਵਧੀਆ ਰਾਹ ਦੇਵੇਗਾ ਔਰ ਵਧੀਆ ਬਿਜ਼ਨਸ ਨੂੰ ਬੂਸਟ ਕਰਨ ਦੇ ਵੱਖਰੇ ਵੱਖਰੇ ਤਰੀਕੇ ਦੱਸੇਗਾ। AI ਇੱਕ ਹਿਊਮਨ ਮਾਈਂਡ ਦੇ ਨਾਲ ਮਿਲ ਕੇ ਵੱਖਰੇ ਵੱਖਰੇ ਪ੍ਰੋਸੈਸਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ ਹੈ, ਨਵੀਆਂ-ਨਵੀਆਂ ਟੈਕਨੋਲੋਜੀ ਲੈ ਕੇ ਆਉਂਦਾ ਹੈ। ਇਸ ਦੇ ਨਾਲ ਜਿਹੜਾ ਸਾਡਾ ਬਿਜ਼ਨਸ ਆ ਜਾਂ ਸਾਡੇ ਘਰ ਦੇ ਕੰਮ ਨੇ ਜਿਹੜੇ ਕਿ ਘੰਟਿਆਂ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਮਿੰਟਸ ਵਿੱਚ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰੀਕੇ ਦੇ ਨਾਲ AI ਜਿਹੜੇ ਛੋਟੇ ਬਿਜ਼ਨਸ ਨੇ ਉਹਨਾਂ ਨੂੰ ਉੱਪਰ ਚੁੱਕਣ ਵਿੱਚ ਮਦਦ ਕਰਦਾ ਹੈ, ਜਿਹੜੇ ਵੱਡੇ ਬਿਜ਼ਨਸ ਨੇ ਉਹਨਾਂ ਨੂੰ ਹੋਰ ਵੱਡੇ ਲੈਵਲ ਤੇ ਜਾਂ ਫਿਰ ਇੰਟਰਨੈਸ਼ਨਲ ਲੈਵਲ ਤੇ ਐਕਸਪੈਂਡ ਕਰਨ ਵਿੱਚ ਮਦਦ ਕਰਦਾ ਹੈ। AI ਤੁਹਾਨੂੰ ਇੱਕ ਪ੍ਰੋਸੈਸ ਬਣਾ ਕੇ ਦੇ ਸਕਦਾ ਹੈ ਕਿ ਤੁਸੀਂ ਜ਼ੀਰੋ ਤੋਂ ਲੈ ਕੇ ਇਨਫਿਨਿਟੀ ਤੱਕ ਜਾਂ ਜ਼ੀਰੋ ਤੋਂ ਲੈ ਕੇ ਇੱਕ ਵੱਡੇ ਸਿਸਟਮ ਤੱਕ ਕਿਵੇਂ ਆਪਣੇ ਸਿਸਟਮ ਨੂੰ ਅੱਗੇ ਵਧਾਉਣਾ ਹੈ, ਕਿਵੇਂ ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ ਹੈ। ਆਓ ਦੇਖਦੇ ਹਾਂ ਕਿ ਛੋਟੇ ਕਾਰੋਬਾਰਾਂ ਦੇ ਵਿੱਚ AI ਆਪਣੀ ਕਿਵੇਂ ਭੂਮਿਕਾ ਨਿਭਾਉਂਦਾ ਹੈ, ਕਿਵੇਂ ਉਹਨਾਂ ਨੂੰ ਬਿਜ਼ਨਸ ਸਿਖਾਉਂਦਾ ਹੈ ਔਰ ਕਿਵੇਂ ਬਿਜ਼ਨਸ ਨੂੰ ਬੂਸਟ ਕਰਦਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ AI marketing ਦੀ। AI market ਕਿਸੇ ਵੀ ਬਿਜ਼ਨਸ ਦੇ ਵਿੱਚ ਕਸਟਮਰ ਨੂੰ ਲੱਭਣਾ, ਫਿਰ ਉਹਨਾਂ ਦੇ ਵਿੱਚ ਲਿੰਕ ਐਸਟੈਬਲਿਸ਼ ਕਰਨਾ, ਕਸਟਮਰ ਨੂੰ ਮੈਸੇਜ ਕਰਨਾ, ਕਸਟਮਰ ਨੂੰ ਅੰਡਰਸਟੈਂਡ ਕਰਨਾ, ਫਿਰ ਉਹਦੇ ਰਿਲੇਟਡ ਪ੍ਰੋਡਕਟ ਕਸਟਮਰ ਨੂੰ ਸਿਖਾਉਣਾ, ਇਹ ਸਾਰੇ ਸਿਸਟਮ ਜਿਹੜਾ ਹੈਗਾ ਇੱਕ ਛੋਟੇ ਲੈਵਲ AI marketing ਨੂੰ ਆਪਾਂ ਵੱਡੇ ਲੈਵਲ AI marketing ਤੱਕ ਕਨਵਰਟ ਕਰਕੇ ਵਧੀਆ ਇਸ ਚੀਜ਼ ਤੋਂ ਆਪਾਂ ਆਊਟਪੁੱਟ ਜਿਹੜੀ ਆ ਉਹ ਲੈ ਸਕਦੇ ਹਾਂ। AI ਇੱਕ ਅਜਿਹਾ ਸਿਸਟਮ ਹੈ ਜਿਹੜਾ ਕਿ ਹਰ ਰੋਜ਼ ਤੁਹਾਡੇ ਦਿੱਤੇ ਹੋਏ ਮੈਸੇਜਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਸਮਝਣ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਸਮਝ ਕੇ ਤੁਹਾਨੂੰ ਆਊਟਪੁੱਟ ਦਿੰਦਾ ਹੈ, ਤੁਹਾਡੇ ਦਿਮਾਗ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਤੁਹਾਡੇ ਕਸਟਮਰ ਦੇ ਦਿਮਾਗ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਫਿਰ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰੋਡਕਟ ਜਿਹੜੇ ਨੇ ਸੁਜੈਸਟ ਕੀਤੇ ਜਾਂਦੇ ਨੇ। ਜਦੋਂ ਤੁਹਾਡੇ ਅਕੋਰਡਿੰਗ ਤੁਹਾਨੂੰ ਸਹੀ ਵਾਲੇ ਪ੍ਰੋਡਕਟ ਸੁਜੈਸਟ ਕੀਤੇ ਜਾਣਗੇ ਤੇ ਆਬਵੀਅਸਲੀ ਤੁਸੀਂ ਉਹਨੂੰ ਪਰਚੇਜ਼ ਕਰੋਗੇ ਤੁਹਾਡਾ ਜਿਹੜਾ ਟਾਈਮ ਉਹ ਸੇਵ ਹੋਏਗਾ। ਇਸੇ ਤਰੀਕੇ ਦੇ ਨਾਲ AI ਹਰ ਇੱਕ ਸਿਸਟਮ ਦੇ ਵਿੱਚ ਹੈਲਪਫੁਲ ਹੈ ਔਰ ਹਰ ਇੱਕ ਸਿਸਟਮ ਨੂੰ ਸਮੂਥ ਕਰਦਾ ਹੈ, ਪ੍ਰੋਡਕਟ ਦੀ ਰੀਚ ਨੂੰ ਵਧਾਉਂਦਾ ਹੈ ਤੇ ਕਸਟਮਰ ਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰਦਾ ਹੈ। ਆਓ ਹੁਣ ਅਸੀਂ ਆਪਣੇ ਅਗਲੇ ਸਟੈਪ ਦੀ ਗੱਲ ਕਰਦੇ ਹਾਂ, ਚੈਟਬੋਟ ਜਾਂ ਫਿਰ ਆਟੋਮੈਟਿਕ ਮੈਸੇਜੇਸ। AI chatbot ਜਾਂ ਫਿਰ ਆਟੋਮੇਟਿਡ ਮੈਸੇਜੇਸ ਜਿਹੜੇ ਨੇ, ਇੱਕ ਛੋਟੇ ਬਿਜ਼ਨਸਮੈਨ ਵਾਸਤੇ ਬਹੁਤ ਹੀ ਪ੍ਰਭਾਵਸ਼ਾਲੀ ਨੇ। ਉਸ ਦੇ ਪਿੱਛੇ ਰੀਜ਼ਨ ਹੈ ਕਿ ਤੁਹਾਨੂੰ 24 ਘੰਟੇ ਕੋਈ ਨਾ ਕੋਈ ਸਟਾਫ ਮੈਂਬਰ ਨਹੀਂ ਤੇ ਸਿਸਟਮ ਤੇ ਬਿਠਾਉਣਾ ਪਏਗਾ, ਨਹੀਂ ਤੇ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣਾ ਪਏਗਾ। AI ਕੀ ਕਰੇਗਾ? ਪਹਿਲਾਂ ਜਿਹੜੇ ਸਵਾਲ ਦਿੱਤੇ ਹੋਏ ਨੇ, ਉਹਨਾਂ ਦੇ ਅਕੋਰਡਿੰਗ ਤੁਹਾਨੂੰ ਆਨਸਰ ਦੇਗਾ। ਫਿਰ ਜਿਹੜੇ ਨਵੇਂ ਸਵਾਲ ਪੁੱਛੇ ਜਾਣਗੇ, ਉਹਨਾਂ ਨੂੰ ਦੁਬਾਰਾ ਤੋਂ ਸਟੋਰ ਕਰੇਗਾ ਔਰ ਫਿਰ ਜਦੋਂ ਕਸਟਮਰ ਉਹਨੂੰ ਪੁੱਛੇਗਾ ਤੇ ਦੁਬਾਰਾ ਤੋਂ ਆਨਸਰ ਜਿਹੜੇ ਨੇ ਜਨਰੇਟ ਕਰਕੇ ਦੇਗਾ। ਇਸ ਸਿਸਟਮ ਦੇ ਨਾਲ ਬਹੁਤ ਹੀ ਜ਼ਿਆਦਾ ਚੀਜ਼ਾਂ ਨੂੰ ਸੌਖਾ ਕੀਤਾ ਜਾਏਗਾ ਔਰ ਕਸਟਮਰ ਦੀ ਸੈਟੀਸਫੈਕਸ਼ਨ ਲੈਵਲ ਉਹ ਉੱਪਰ ਹੋਏਗਾ ਤੇ ਲੋਕ ਤੁਹਾਡੇ ਨਾਲ ਕਨੈਕਟ ਰਹਿਣਗੇ ਔਰ ਤੁਹਾਡੇ ਕੋਲ ਸਵਾਲ ਵੀ ਪੁੱਛਦੇ ਰਹਿਣਗੇ। ਇਸੇ ਤਰੀਕੇ ਨਾਲ ਕਸਟਮਰ ਜਿਹੜੇ ਨੇ ਤੁਹਾਡੇ ਤੋਂ ਪ੍ਰੋਡਕਟ ਵੀ ਪਰਚੇਜ਼ ਕਰਦੇ ਰਹਿਣਗੇ। ਅੱਜ ਕੱਲ੍ਹ ਚੈਟਬੋਟ ਬਹੁਤ ਹੀ ਐਡਵਾਂਸ ਹੋ ਗਏ ਨੇ। ਉਹ ਸਵਾਲਾਂ ਦੇ ਜਵਾਬ ਦੇਣ ਦੇ ਨਾਲ ਨਾਲ ਤੁਹਾਡੇ ਆਰਡਰ ਬੁੱਕ ਕਰ ਲੈਂਦੇ ਨੇ, ਤੁਹਾਡੀ ਬੁਕਿੰਗਸ ਲੈ ਲੈਂਦੇ ਨੇ, ਫਿਰ ਉਹਦੀ ਟਰੈਕਿੰਗ ਵੀ ਕਰਕੇ ਤੁਹਾਨੂੰ ਮੈਸੇਜੇਸ ਵਗੈਰਾ ਵੀ ਸੈਂਡ ਕਰ ਦਿੰਦੇ ਨੇ। ਇਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਚੈਟਬੋਟ ਜਿਹੜੇ ਨੇ ਆਟੋਮੈਟਿਕ ਪ੍ਰੋਸੈਸ ਨੂੰ ਬਹੁਤ ਹੀ ਸਮੂਥ ਕਰ ਰਹੇ ਨੇ ਔਰ ਹਿਊਮਨ ਇੰਟਰਵੈਂਸ਼ਨ ਤੋਂ ਬਿਨਾਂ ਹੀ ਇੱਕ ਵਧੀਆ ਸਿਸਟਮ ਨੂੰ ਬਣਾ ਕੇ ਜਿਹੜਾ ਕਸਟਮਰ ਸੈਟੀਸਫੈਕਸ਼ਨ ਆ, ਉਹਨੂੰ ਵਧਾ ਰਹੇ ਨੇ। ਆਓ ਹੁਣ ਅਸੀਂ ਗੱਲ ਕਰਦੇ ਹਾਂ ਸਟਾਕ ਮੈਨੇਜਮੈਂਟ ਦੀ। AI small business ਦੇ ਵਿੱਚ ਸਟਾਕ ਮੈਨੇਜਮੈਂਟ ਨੂੰ ਬਹੁਤ ਹੀ ਆਸਾਨ ਬਣਾ ਦਿੰਦਾ ਹੈ। ਇਸ ਦੇ ਨਾਲ ਜਿਹੜਾ ਪ੍ਰੋਫਿਟ ਹੈ, ਉਹਨੂੰ ਵੀ ਵਧਾ ਦਿੰਦਾ ਹੈ, ਕਿਉਂਕਿ AI inventory software real time data, machine learning ਅਤੇ ਪ੍ਰੈਡਿਕਟਿਵ ਐਨਾਲਿਟਿਕਸ ਆਦਿ ਦੀ ਵਰਤੋਂ ਕਰਕੇ ਸਟਾਕ ਦੀ ਸਹੀ ਗਿਣਤੀ ਕਰਦਾ ਹੈ, ਡਿਮਾਂਡ ਫੋਰਕਾਸਟਿੰਗ ਨੂੰ ਦੇਖਦਾ ਹੈ ਤੇ ਆਟੋਮੈਟਿਕ ਰੀਆਰਡਰਿੰਗ ਕਰ ਦਿੰਦਾ ਹੈ। ਇਸ ਦੇ ਨਾਲ ਓਵਰਸਟਾਕਿੰਗ ਜਾਂ ਫਿਰ ਸਟਾਕ ਨਾ ਹੋਣ ਦੀ ਜਿਹੜੀ ਸਮੱਸਿਆ ਉਹ ਘਟ ਜਾਂਦੀ ਹੈ, ਜਿਸ ਦੇ ਨਾਲ ਸਟੋਰੇਜ ਕਾਸਟ, ਸਟੋਰੇਜ ਵੇਸਟੇਜ ਦੀ ਤੇ ਕੈਪੀਟਲ ਦੀ ਜਿਹੜੀ ਬਚਤ ਹੁੰਦੀ ਹੈ। AI system manual data entry ਨੂੰ ਘਟਾ ਦਿੰਦੇ ਨੇ। ਇਸ ਦੇ ਨਾਲ ਜਿਹੜੇ ਐਰਰਸ ਨੇ ਬਹੁਤ ਘੱਟ ਹੁੰਦੇ ਨੇ ਔਰ ਪ੍ਰੋਡਕਟਿਵਿਟੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸਮਾਲ ਬਿਜ਼ਨਸ ਓਨਰ ਜਿਹੜੇ ਨੇ ਆਪਣੇ ਸਟਾਕ ਦੀ, ਆਪਣੇ ਜਿਹੜੇ ਰੀਆਰਡਰਿੰਗ ਮੈਨੇਜਮੈਂਟ ਸਿਸਟਮ ਹੈਗਾ, ਉਹਦਾ ਧਿਆਨ ਜਿਹੜਾ ਬੜੇ ਤਰੀਕੇ ਨਾਲ ਰੱਖ ਸਕਦੇ ਨੇ। AI ਉਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਕਰਦਾ ਇਹ ਸਾਰੇ ਸਿਸਟਮ ਨੂੰ ਟਰੈਕ ਕਰਨ ਦੇ ਵਿੱਚ, ਉਹਨਾਂ ਨੂੰ ਸਿਸਟਮ ਦੇ ਅਕੋਰਡਿੰਗ ਚੱਲਣ ਦੇ ਵਿੱਚ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਅਲਰਟ ਦਿੰਦਾ ਰਹਿੰਦਾ, ਜਿਸ ਦੇ ਨਾਲ ਹਿਊਮਨ ਮੈਨ ਪਾਵਰ ਦੀ ਲੋੜ ਘੱਟ ਪੈਂਦੀ ਆ। ਜਿਹੜਾ ਛੋਟਾ ਬਿਜ਼ਨਸਮੈਨ ਆ, ਉਹ ਆਪਣੀ ਪ੍ਰੋਡਕਟਿਵਿਟੀ ਤੇ ਜ਼ਿਆਦਾ ਫੋਕਸ ਕਰ ਸਕਦਾ ਔਰ ਆਪਣੇ ਆਪ ਨੂੰ ਸਿਸਟਮ ਨੂੰ ਆਟੋਮੇਟ ਕਰਕੇ ਇੱਕ ਵੱਡੇ ਲੈਵਲ ਤੱਕ ਲੈ ਕੇ ਜਾ ਸਕਦਾ। ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਪ੍ਰੋਡਕਟਿਵਿਟੀ ਦੀ। AI ਕੰਮ ਕਰਨ ਦੀ ਕੈਪੈਸਿਟੀ ਨੂੰ ਵਧਾ ਦਿੰਦਾ ਹੈ। ਜਿੰਨੇ ਵੀ ਤੁਹਾਡੇ ਰੈਪੀਟੇਟਿਵ ਕੰਮ ਨੇ, ਜਿਹੜੀਆਂ ਤੁਸੀਂ ਰੈਪੀਟੇਟਿਵ Jobs ਕਰਦੇ ਨੇ, ਉਹਨਾਂ ਨੂੰ ਸੰਭਾਲ ਲੈਂਦਾ ਹੈ, ਉਹਨਾਂ ਨੂੰ ਆਟੋਮੇਟ ਕਰ ਦਿੰਦਾ ਹੈ। ਇਸ ਤਰੀਕੇ ਦੇ ਨਾਲ AI ਤੁਹਾਡੀ ਪ੍ਰੋਡਕਟਿਵਿਟੀ ਨੂੰ ਡਬਲ ਤੋਂ 3 ਗੁਣਾ ਕਰ ਦਿੰਦਾ ਹੈ। ਇਸ ਵਿੱਚ ਅਜਿਹੇ ਕੰਮ ਸ਼ਾਮਲ ਹੁੰਦੇ ਨੇ ਜਿਵੇਂ ਡਾਟਾ ਐਂਟਰੀ, ਰਿਪੋਰਟ ਬਣਾਉਣਾ, ਈਮੇਲ ਭੇਜਣਾ, ਸਟਾਕ ਚੈੱਕ ਕਰਨਾ ਜਾਂ ਫਿਰ ਕਸਟਮਰ ਲਈ ਚੈਟਬੋਟ ਬਣਾਉਣਾ। ਇਸ ਤਰੀਕੇ ਦੇ ਨਾਲ ਜਿਹੜੇ EMPLOYEES ਨੇ ਆਪਣਾ ਟਾਈਮ ਤੇ ਐਨਰਜੀ ਉੱਥੇ ਲਗਾਉਂਦੇ ਨੇ ਜਿੱਥੇ ਉਹਨਾਂ ਨੂੰ ਡਿਸੀਜਨ ਮੇਕਿੰਗ ਕਰਨੀ ਹੁੰਦੀ ਹੈ ਜਾਂ ਰੀਅਲ ਟਾਈਮ ਦੇ ਵਿੱਚ ਸੋਚ ਕੇ ਕੰਮ ਕਰਨਾ ਹੁੰਦਾ ਹੈ।
ਯਾਨੀ ਕਿ ਉਹ ਚੀਜ਼ਾਂ ਜਿਨ੍ਹਾਂ ਦੇ ਉੱਪਰ ਉਹਨਾਂ ਦਾ ਜ਼ਿਆਦਾ ਫੋਕਸ ਚਾਹੀਦਾ ਹੈ, ਉੱਥੇ ਐਨਰਜੀ ਜ਼ਿਆਦਾ ਲਗਾਉਣਗੇ ਔਰ ਬਾਕੀ ਜਿਹੜੀਆਂ ਚੀਜ਼ਾਂ ਨੇ ਤੁਹਾਡੀਆਂ AI complete ਕਰਕੇ ਤੁਹਾਨੂੰ ਦੇ ਦੇਗਾ। ਇਸ ਤਰੀਕੇ ਦੇ ਨਾਲ ਕੰਮ ਹਮੇਸ਼ਾ ਪ੍ਰੋਡਕਟਿਵ, ਜਲਦੀ ਔਰ ਸਹੀ ਤਰੀਕੇ ਨਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦਿਨ ਦੀ ਸ਼ੁਰੂਆਤ ਦੇ ਨਾਲ ਹੀ ਵਧੀਆ ਤਰੀਕੇ ਨਾਲ ਆਪਣੇ ਬਿਜ਼ਨਸ ਨੂੰ ਸਟਾਰਟ ਕਰਦੇ ਹੋ ਔਰ ਜਿਹੜੀ ਤੁਹਾਡੀ ਪ੍ਰੋਡਕਟਿਵਿਟੀ ਹੈ, ਉਹ ਵੀ ਤੁਹਾਡੀ ਇੰਪਰੂਵ ਹੋ ਜਾਂਦੀ ਹੈ। ਸਟਾਕ ਨੂੰ ਮੈਨੇਜ ਕਰਨ ਦੀ ਜਿਹੜੀ ਤੁਹਾਡੀ ਸਿਸਟਮ ਹੈਗਾ, ਉਹ ਵੀ ਇੰਪਰੂਵ ਹੋ ਗਿਆ ਔਰ ਜਿਹੜਾ ਤੁਹਾਡੇ ਸਟਾਫ ਬੈਠਾ ਹੋਏਗਾ, ਉਹ ਤੁਹਾਡੇ ਰੀਅਲ ਟਾਈਮ ਦੇ ਵਿੱਚ ਜਿੱਥੇ ਤੁਹਾਨੂੰ ਲੋੜ ਹੈ, ਉੱਥੇ ਤੁਹਾਡੀ ਹੈਲਪ ਕਰ ਰਿਹਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਜਿਹੇ ਕੰਮ ਨੇ ਜਿਹੜੇ ਕਿ AI ਤੁਹਾਡੇ ਸਿਸਟਮ ਨੂੰ ਬਹੁਤ ਹੀ ਆਸਾਨ ਬਣਾ ਦਿੰਦਾ ਹੈ, ਤੁਹਾਡੇ ਸਿਸਟਮ ਨੂੰ ਆਟੋਮੇਟ ਕਰ ਦਿੰਦਾ ਹੈ, ਜਿਵੇਂ ਕਿ ਆਪਣੇ ਕੰਪੀਟੀਟਰਸ ਤੇ ਨਜ਼ਰ ਰੱਖਣਾ, ਆਪਣੀ ਐਡਵਾਂਸ ਟੈਕਨੋਲੋਜੀ ਨਾਲ ਕ੍ਰੀਏਟਿਵ ਐਡਵਰਟਾਈਜ਼ਮੈਂਟ ਬਣਾ ਕੇ ਦੇਣਾ, ਟਾਰਗੇਟ ਆਡੀਅੰਸ ਨੂੰ ਸੈੱਟ ਕਰਨਾ। ਇਸ ਦੇ ਨਾਲ ਹੀ ਤੁਸੀਂ ਆਪਣੇ ਆਈਡੀਆਜ਼ AI ਦੇ ਵਿੱਚ ਇੰਪਲੀਮੈਂਟ ਕਰਕੇ ਆਪਣੀ ਚੀਜ਼ਾਂ ਨੂੰ ਹੋਰ ਵੀ ਸਿੰਪਲੀਫਾਈ ਕਰ ਸਕਦੇ ਹੋ, ਆਟੋਮੇਟ ਕਰ ਸਕਦੇ ਹੋ ਔਰ ਆਪਣੇ ਸਮੇਂ ਨੂੰ ਬਚਾ ਸਕਦੇ ਹੋ। ਇਹ ਤੁਹਾਡੇ ਬਹੁਤ ਸਾਰੇ ਡੇਟਾ ਨੂੰ ਐਨਾਲਿਸਿਸ ਕਰਕੇ ਤੁਹਾਡੀ ਮਾਰਕੀਟਿੰਗ ਨੂੰ ਸਿੰਪਲੀਫਾਈ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜੋ ਕਿ ਤੁਸੀਂ ਅਜੇ ਤੱਕ ਨਹੀਂ ਇੰਪਲੀਮੈਂਟ ਕੀਤੀਆਂ ਆਪਣੀ ਲਾਈਫ ਦੇ ਵਿੱਚ, ਉਹ ਚੀਜ਼ਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਸਾਰੇ ਵੈਬ ਤੋਂ, ਇੰਟਰਨੈਟ ਤੋਂ ਡੇਟਾ ਕਲੈਕਸ਼ਨ ਕਰਕੇ ਤੁਹਾਨੂੰ ਸਟ੍ਰੈਟਜੀਜ਼ ਵਰਲਡ ਵਾਈਡ ਦੱਸਣ ਦੀ ਕੋਸ਼ਿਸ਼ ਕਰਦਾ ਹੈ AI। ਦੋਸਤੋ, AI ਨੂੰ ਮੈਂ ਸਿਰਫ ਅੱਜ ਦੇ ਟੌਪਿਕ ਦੇ ਵਿੱਚ as a small business owner ਕਿਵੇਂ ਤੁਸੀਂ ਉਸ ਨੂੰ ਯੂਜ਼ ਕਰ ਸਕਦੇ ਹੋ, ਕਿਵੇਂ ਤੁਸੀਂ ਉਸ ਤੋਂ ਪ੍ਰੋਡਕਟਿਵਿਟੀ ਲੈ ਸਕਦੇ ਹੋ, ਇਸ ਤਰੀਕੇ ਦੇ ਹਿਸਾਬ ਦੇ ਨਾਲ ਮੈਂ ਅੱਜ ਦੀ ਵੀਡੀਓ ਬਣਾਈ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਵੱਡੇ ਬਿਜ਼ਨਸ ਦੇ ਵਿੱਚ ਐਡਵਾਂਸ ਲੈਵਲ ਦੇ ਕੰਮ ਲਏ ਜਾ ਸਕਦੇ ਨੇ ਔਰ ਲੋਕ ਲੈ ਵੀ ਰਹੇ ਨੇ। ਆਪਾਂ ਇਸ ਦੇ ਲਈ ਇੱਕ ਹੋਰ ਵੀਡੀਓ ਸੈਪਰੇਟ ਬਣਾਵਾਂਗੇ। ਇਹ ਸਿਰਫ ਇੱਕ ਇੰਟਰੋਡਕਸ਼ਨ ਵੀਡੀਓ ਸੀਗੀ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ AI ਜਦੋਂ ਇਨਵੋਲਵ ਹੋਏਗਾ, ਤੁਹਾਨੂੰ ਕਿਵੇਂ ਹੋਰ ਸਫਲ ਬਣਾ ਸਕਦਾ ਔਰ ਤੁਸੀਂ ਕਿਵੇਂ ਘੱਟ ਸਮੇਂ ਦੇ ਵਿੱਚ ਜ਼ਿਆਦਾ ਕੰਮ ਕਰ ਸਕਦੇ ਹੋ ਔਰ ਕਿਵੇਂ ਚੀਜ਼ਾਂ ਨੂੰ ਆਟੋਮੇਟ ਕਰਕੇ ਆਪਣੇ ਬਿਜ਼ਨਸ ਦੀ ਗਰੋਥ ਲੈ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.